ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਇੰਟਰਨੈਸ਼ਨਲ Radio News TV ਤੇ ਅਸੀਂ ਲੈ ਕੇ ਆਏ ਹਾਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਤੇ ਤਾਜ਼ਾ ਖਬਰਾਂ ਤੁਹਾਡੇ ਲਈ। ਅਮਰੀਕਾ 'ਚ ਤੂਫਾਨੀ ਮੌਸਮ, ਟੈਕਸਾਸ ਤੇ ਓਕਲਾਹੋਮਾ ਰਾਜ ਵਿੱਚ ਭਿਆਨਕ ਤੂਫਾਨ ਆਏ ਹਨ, ਜਿਸ ਕਾਰਨ ਬਿਜਲੀ ਦੀ ਵੱਡੀ ਤਬਾਹੀ ਹੋਈ ਤੇ ਲੱਖਾਂ ਲੋਕ ਬਿਜਲੀ ਤੋਂ ਵਾਂਝੇ ਹੋ ਗਏ। ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ। ਚੀਨ ਨੇ ਨਵਾਂ AI ਆਧਾਰਿਤ ਸਿਸਟਮ ਲਾਂਚ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਤੇਜ਼ AI ਅਨੁਵਾਦਕ ਸਿਸਟਮ ਦੀ ਘੋਸ਼ਣਾ ਕੀਤੀ ਹੈ, ਜੋ 100 ਭਾਸ਼ਾਵਾਂ ਵਿੱਚ ਤੁਰੰਤ ਅਨੁਵਾਦ ਕਰ ਸਕਦਾ ਹੈ। ਇਹ ਗੱਲ ਗੂਗਲ ਤੇ ਚੈਟ GPT ਲਈ ਚੁਣੌਤੀ ਬਣ ਸਕਦੀ ਹੈ। ਭਾਰਤ ਚੰਦਰਯਾਨ 3 ਮਿਸ਼ਨ ਦੀ ਸਫਲਤਾ। ISRO ਨੇ ਘੋਸ਼ਿਤ ਕੀਤਾ ਕਿ ਚੰਦਰਯਾਨ 3 ਲੈਂਡਰ ਅਜੇ ਵੀ ਚੰਦ 'ਤੇ ਕਿਰਿਆਸ਼ੀਲ ਹੈ ਤੇ ਇਹ ਲੰਮੇ ਸਮੇਂ ਤੱਕ ਡੇਟਾ ਭੇਜ ਰਿਹਾ ਹੈ, ਜੋ ਭਵਿੱਖ ਲਈ ਚੰਦ ਉੱਤੇ ਬੇਸ ਬਣਾਉਣ ਦੀ ਰਾਹ ਤਿਆਰ ਕਰਦਾ ਹੈ। UKRAINE ਰੂਸ ਜੰਗ 'ਚ ਨਵੀਂ ਭਾਰੀ ਲੜਾਈ। UKRAINE ਨੇ ਦੱਖਣੀ ਹਿੱਸੇ ਵਿੱਚ ਰੂਸ ਦੇ ਹਮਲੇ ਰੋਕਣ ਦਾ ਦਾਅਵਾ ਕੀਤਾ ਹੈ, ਪਰ ਹਾਲਾਤ ਬਹੁਤ ਤਣਾਅਪੂਰਨ ਹਨ। ਸੰਯੁਕਤ ਰਾਸ਼ਟਰ ਨੇ ਫਿਰ ਸ਼ਾਂਤੀ ਦੀ ਅਪੀਲ ਕੀਤੀ ਹੈ। Amazon ਨੇ 10,000 ਨਵੀਆਂ ਨੌਕਰੀਆਂ ਦਾ ਐਲਾਨ ਕੀਤਾ। ਦੁਨੀਆ ਦੀ ਸਭ ਤੋਂ ਵੱਡੀ ਈ-ਕਾਮਰਸ ਕੰਪਨੀ Amazon ਨੇ ਐਲਾਨ ਕੀਤਾ ਕਿ ਇਹ ਅਗਲੇ 6 ਮਹੀਨੇ ਵਿੱਚ ਵੱਖ-ਵੱਖ ਦੇਸ਼ਾਂ ਵਿੱਚ 10,000 ਨਵੀਆਂ ਨੌਕਰੀਆਂ ਦੇਵੇਗੀ, ਜਿਸ ਵਿੱਚ ਭਾਰਤ ਵੀ ਸ਼ਾਮਲ ਹੈ। ਇਹ ਸਨ ਅੱਜ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਤੁਹਾਡੇ ਲਈ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।